ਮੈਂ ਨਾਰਥ ਈਸਟ ਕੈਲਗਰੀ ਦੇ ਕਾਰਨਰਸਟੋਨ ਇਲਾਕੇ ਦੇ ਵਿੱਚ ਆਇਆ ਹੋਇਆ। ਇੱਥੇ ਮੇਰੇ ਮਗਰ ਜਿਹੜੇ ਇਸ ਵੇਲੇ ਤੁਸੀਂ ਗੋਲ ਪੋਸਟ ਦੇਖ ਰਹੇ ਹੋ ਜਾਂ ਇਹ ਪੂਰਾ ਮੈਦਾਨ ਦੇਖ ਰਹੇ ਹੋ, ਇਸ ਮੈਦਾਨ ਨੂੰ ਬੱਚਿਆਂ ਦੀ ਫੀਲਡ ਹਾਕੀ ਲਈ, ਬੱਚਿਆਂ ਦੇ ਸੌਕਰ ਦੇ ਲਈ, ਬੱਚਿਆਂ ਦੇ ਖੇਡਣ ਦੇ ਲਈ ਡਿਵੈਲਪ ਕਰਾਇਆ ਗਿਆ ਸੀ। ਪਿਛਲੇ ਸਾਲ ਹੀ ਸਿਟੀ ਆਫ ਕੈਲਗਰੀ ਨੇ ਇੱਥੇ ਹਜ਼ਾਰਾਂ ਡਾਲਰ ਖਰਚ ਕੇ ਆਹ ਗੋਲ ਪੋਸਟ ਵਗੈਰਾ ਸਾਰੇ ਜਿਹੜੇ ਆ ਹਾਕੀ ਦੇ ਲਈ ਅ, ਬੱਚਿਆਂ ਦੇ ਖੇਡਣ ਵਾਸਤੇ ਇਹ ਤਿਆਰ ਕਰਵਾਏ ਸੀ। ਪਰ ਅੱਜ ਦੇਖ ਲਓ, ਇਹ ਲੁੰਡ ਮਰੁੰਡ ਪਏ ਨੇ। ਇਹਨਾਂ ਦਾ ਨਾ ਇਹਨਾਂ ਤੇ ਨੈਟ ਰਹਿ ਗਿਆ ਕੋਈ, ਨਾ ਇਹਨਾਂ ਦੇ ਉੱਤੇ ਕੋਈ ਪਾਈਪ ਰਹਿ ਗਈ ਹੈ।
ਬੱਚੇ ਜਿਹੜਾ ਸਾਡਾ ਇੱਥੇ ਨੈੱਟ ਲੱਗਿਆ ਹੁੰਦਾ ਸੀ ਉੱਪਰ, ਉਹਦੇ ਉੱਤੇ ਪਏ ਹੁੰਦੇ ਸੀਗੇ ਜਿਵੇਂ ਝੂਲਾ ਬਣਾ ਕੇ। ਅਸੀਂ ਚੱਲ ਡਿਸਾਈਡ ਕੀਤਾ ਵੀ ਚੱਲ ਆਪਾਂ ਨੈੱਟ ਲਾ ਲੈਂਦੇ ਹਾਂ, ਫਿਰ ਚੱਲ ਬੱਚੇ ਨਹੀਂ ਆਉਣਗੇ। ਪਰ ਜਿਹੜੇ ਆ ਪੋਸਟ ਸੀਗੇ, ਇਹਨਾਂ ਦੇ ਉੱਤੇ ਲਮਕ ਕੇ ਉਹ ਆ ਸਾਰੇ ਪੋਸਟ ਤੋੜਤੇ ਉਹਨਾਂ ਨੇ। ਤੁਸੀਂ ਦੇਖ ਸਕਦੇ ਹੋ ਵੀ ਆ ਇੱਥੋਂ ਵੀ ਬੈਂਡ ਕੀਤੇ ਹੋਏ ਆ। ਜਿਹੜੇ ਹਿਸਾਬ ਨਾਲ ਇਹ ਤੋੜੇ ਗਏ ਆ, ਐਂ ਲੱਗਦਾ ਵੀ ਜਾਣ ਕੇ ਸ਼ਰਾਰਤੀ ਕੀਤੀ ਗਈ ਆ। ਵੀਲ ਹੈ ਨਹੀਂ ਗੇ ਇਹਨਾਂ ਦੇ ਦੋਨੇ ਦੇ, ਤੇ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਵੀਲ ਹੈ ਨਹੀਂ, ਹੁਣ ਇਹ ਮੂਵ ਨਹੀਂ ਕਰ ਸਕਦੇ ਆਪਾਂ ਕਿਸੇ ਵੀ ਪਾਸੇ। ਮੈਂ ਇੱਕ ਦੋ ਵਾਰੀ ਪਰਸਨਲੀ ਵੀ ਬੇਨਤੀ ਕੀਤੀ, ਜਿਹੜੇ ਇੱਥੇ ਬੱਚੇ ਖੇਡਦੇ ਸੀ, ਮੈਂ ਉਹਨਾਂ ਨੂੰ ਇਹੀ ਕਹਿੰਦਾ ਹੁੰਦਾ ਸੀ ਵੀ ਹਾਕੀ ਦੀ ਗਰਾਊਂਡ ਆ, ਵੀ ਜੇ ਤੁਸੀਂ ਸੌਕਰ ਖੇਡਣੀ, ਆਪਣੇ ਕੋਲ ਕਿੰਨੀ ਗਰਾਊਂਡ ਪਈ ਆ ਹੋਰ, ਵੀ ਤੁਸੀਂ ਉੱਧਰ ਖੇਡ ਲਓ। ਪਰ ਉਹ ਫਿਰ ਵੀ ਬੱਚੇ ਇਹਦੇ ਨਾਲ ਲਮਕੀ ਜਾਣ। ਮਾਪਿਆਂ ਨੂੰ ਵੀ ਮੇਰੀ ਬੇਨਤੀ ਹੈ ਜਿਹੜੇ ਇੱਥੇ ਆਉਂਦੇ ਵੀ ਆ, ਵੀ ਕਮ ਸੇ ਕਮ ਚਲੋ ਤੁਸੀਂ ਬੱਚਿਆਂ ਨੂੰ ਰੋਕ ਤਾਂ ਸਕਦੇ ਹੋ ਵੀ ਜੇ ਚੀਜ਼ ਕੋਈ ਬਣੀ ਆ, ਉਹਨਾਂ ਨੂੰ ਨਾ ਤੋੜਨ।
ਇੱਕ ਮੰਗ ਬਾਰ-ਬਾਰ ਆ ਰਹੀ ਸੀਗੀ ਕਿ ਸਾਡੇ ਕੋਲ ਗਰਾਸ ਫੀਲਡ ਵੀ ਨਹੀਂ ਹੈਗੀ ਗੀ ਹਾਕੀ ਦੀ ਪ੍ਰੈਕਟਿਸ ਕਰਨ ਨੂੰ, ਕਿਉਂਕਿ ਜਦੋਂ ਪ੍ਰੈਕਟਿਸ ਹੋਰ ਥਾਵਾਂ ਤੇ ਲਈਦੀ ਆ, ਮਹਿੰਗੀ ਪੈਂਦੀ ਆ। ਸੋ ਬੜਾ ਕੰਮ ਕੀਤਾ ਐਡਮਿਨਿਸਟ੍ਰੇਸ਼ਨ ਦੇ ਨਾਲ, ਡਿਵੈਲਪਰਸ ਦੇ ਨਾਲ, ਤੇ ਪਿਛਲੇ ਸਾਲ, ਸਾਲ ਤੋਂ ਵੀ ਘੱਟ ਦਾ ਟਾਈਮ ਹੋਇਆ, ਫਾਈਨਲੀ ਇਹ ਜਿਹੜੀ ਗਰਾਊਂਡ ਆ ਕਾਰਨਰ ਸਟੋਨ ਦੀ, ਇਹਨੂੰ ਫੀਲਡ ਹਾਕੀ ਡੈਜ਼ਿਗਨੇਟ ਕਰ ਦਿੱਤਾ ਗਿਆ ਸੀ। ਗਰਾਸ ਕੱਟੀ ਗਈ ਸੀ, ਮਾਰਕਿੰਗ ਹੋਈਆਂ ਸੀ, ਤੇ ਖਾਸ ਕਰ ਜਿਹੜੇ ਆ ਗੋਲ ਪੋਸਟ ਲਾਏ ਗਏ ਸੀਗੇ ਇੱਥੇ, ਤੇ ਇੱਕ ਗੋਲ ਪੋਸਟ ਜਿੱਥੋਂ ਤੱਕ ਮੈਨੂੰ ਪਤਾ ਸੱਤ ਅੱਠ ਹਜ਼ਾਰ ਦਾ ਵਾ, ਤਾਂ ਦੋ ਗੋਲ ਪੋਸਟ ਪੰਦਰਾਂ ਸੋਲਾਂ ਹਜ਼ਾਰ ਦੇ ਹੋ ਗਏ। ਦਿਲ ਵੀ ਬਹੁਤ ਦੁਖੀ ਹੋਇਆ ਇਹਨੂੰ ਦੇਖ ਕੇ, ਦੂਸਰਾ ਗੁੱਸਾ ਵੀ ਆਇਆ ਕਿ ਕਿਉਂ ਇਹਦਾ ਇਹ ਹਾਲ ਕੀਤਾ ਗਿਆ, ਤੇ ਕਰਨ ਵਾਲੇ ਕੌਣ ਨੇ? ਕਰਨ ਵਾਲੇ ਵੀ ਉਹੀ ਨੇ ਜਿਹੜੇ ਇੱਥੇ ਰਹਿੰਦੇ ਨੇ ਨੇੜੇ ਤੇੜੇ, ਜਿਨ੍ਹਾਂ ਨੇ ਬਿਲਕੁਲ ਇਸ ਐਸੈਟ ਦੀ ਬਿਲਕੁਲ ਬਿਲਕੁਲ ਉਹਦੀ ਕੇਅਰ ਨਹੀਂ ਕੀਤੀ, ਉਹਨੂੰ ਉਹਦਾ ਇਹ ਹਾਲ ਕਰ ਦਿੱਤਾ। ਤੁਸੀਂ ਦੇਖ ਲਓ, ਆ ਜਿਹੜੇ ਗੋਲ ਪੋਸਟ ਲੱਗੇ ਸੀਗੇ ਉਹਨਾਂ ਨੂੰ ਹਿਲਾ ਹਿਲਾ ਕੇ ਤੋੜ ਦਿੱਤਾ, ਪਿੱਛੇ ਟਾਇਰ ਲੱਗੇ ਸੀਗੇ ਗੋਲ ਪੋਸਟ ਨੂੰ ਮੂਵ ਕਰਨ ਦੇ ਲਈ, ਉਹ ਤੋੜ ਦਿੱਤੇ।
ਇੱਕ ਸਵਾਲ ਦੇ ਨਾਲ ਅੱਜ ਦੀ ਇਹ ਰਿਪੋਰਟ ਨੂੰ ਖਤਮ ਕਰਦੇ ਹਾਂ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਾਉਣਾ ਤੇ ਕੀ ਉਹਨਾਂ ਨੂੰ ਖੇਡਾਂ ਸਿਖਾਉਂਦਿਆਂ ਖਿਡਾਉਂਦਿਆਂ ਅਸੀਂ ਆਹ ਕੁਝ ਵੀ ਉਹਨਾਂ ਕੋਲੋਂ ਕਰਾਉਣਾ ਜਾਂ ਆਪ ਕਰਨਾ, ਇਹ ਸੋਚਣਾ ਸਾਡੀ ਜ਼ਿੰਮੇਵਾਰੀ ਹੈ ਜੀ। Red F M news Canada ਦੇ ਲਈ ਕੈਲਗਰੀ ਤੋਂ ਮੈਂ Amanjot Singh Pannu.